ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬੀਜੇਪੀ ਵਿਧਾਇਕ ਕੁਲਦੀਪ ਸਿੰਘ ਸੈਂਗਰ ਦੀ ਗੱਲਬਾਤ ਕਰਾਂਗੇ, ਉਹਨਾਂ ਦੇ ਮੁੱਦੇ ਬਾਰੇ ਗੱਲਬਾਤ ਕਰਾਂਗੇ। ਦਰਅਸਲ ਖਬਰ ਇਸ ਤਰ੍ਹਾਂ ਹੈ ਕਿ ਉਹਨਾਂ ਦੀ ਸਜ਼ਾ ਬਰਖਾਸਤਗੀ ਤੋਂ ਲੈ ਕੇ ਸੁਪਰੀਮ ਕੋਰਟ ਵਿੱਚ ਸੀਬੀਆਈ ਨੇ ਜਿਹੜਾ ਹੈ ਉਹ ਇੱਕ ਚੈਲੰਜ ਦਿੱਤਾ ਹੈ। ਸਰ, ਪੂਰਾ ਮਾਮਲਾ ਕੀ ਹੈ ਇਹਨਾਂ ਨਾਲ ਸੰਬੰਧਿਤ?
ਦੇਖੋ, ਅੱਜ ਸੁਪਰੀਮ ਕੋਰਟ ਦੇ ਵਿੱਚ ਸੀਬੀਆਈ ਨੇ ਜਿਹੜੀ ਰਿਟ ਪਟੀਸ਼ਨ ਪਾਈ ਸੀ, ਜਿਹੜਾ ਉਹਨਾਂ ਚੈਲੰਜ ਕੀਤਾ ਸੀ ਦਿੱਲੀ ਹਾਈ ਕੋਰਟ ਦੇ ਫੈਸਲੇ ਨੂੰ, ਜਿਸ ਫੈਸਲੇ ਦੇ ਵਿੱਚ ਸਜ਼ਾ ਯਾਫਤਾ ਕੈਦੀ ਕੁਲਦੀਪ ਸਿੰਘ ਸੈਂਗਰ ਦੀ ਜਿਹੜੀ ਉਮਰ ਕੈਦ ਹੈ, ਉਹਨੂੰ ਬਰਖਾਸਤ ਕਰਨ ਦਾ ਫੈਸਲਾ ਦੋ ਜੱਜਾਂ ਦੀ ਬੈਂਚ ਨੇ ਲਿਆ ਸੀ।
ਜੀ ਜੀ
ਇਹ ਫੈਸਲਾ 23 ਦਸੰਬਰ ਵਾਲੇ ਦਿਨ ਆਇਆ ਸੀ ਤੇ ਆਖਦੇ ਨੇ ਕਿ ਇਹ ਜੱਜ ਸਾਹਿਬਾਨ ਨੇ ਇਹ ਫੈਸਲਾ ਜਿਹੜਾ ਆ ਬਹਿ ਕੇ ਨਹੀਂ ਦਿੱਤਾ, ਖੜੇ ਖੜਿਆਂ ਦੇ ਦਿੱਤਾ। ਮੈਨੂੰ ਇਹ ਗੱਲ ਦੱਸਦਿਆਂ ਦੁੱਖ ਹੁੰਦਾ ਹੈ ਕਿ 2017 ਚ ਇੱਕ 17 ਸਾਲਾਂ ਦੀ ਲੜਕੀ ਕੁਲਦੀਪ ਸਿੰਘ ਸੈਂਗਰ ਦੇ ਕੋਲ ਇਸ ਲਈ ਫਰਿਆਦ ਲੈ ਕੇ ਜਾਂਦੀ ਹੈ ਕਿ ਮੈਂ ਬੇਰੁਜ਼ਗਾਰ ਹਾਂ, ਮੈਨੂੰ ਕਿਸੇ ਛੋਟੇ-ਮੋਟੇ ਕੰਮ ਤੇ ਰਖਾਓ। ਜੋ ਸਾਡਾ ਸਮਾਜ ਦਾ ਚਲਨ ਹੈ, ਕੁਝ ਲੋਕ ਜਿਹੜੇ ਨੇ ਉਹ ਇਹ ਸਮਝਦੇ ਨੇ ਕਿ ਸ਼ਾਇਦ ਇਹ ਜਿਹੜੇ ਸਾਡੇ ਲੀਡਰ ਨੇ, ਇਹ ਸਾਡੇ ਵਰਗੇ ਹੀ ਨੇ, ਅਸੀਂ ਇਹਨਾਂ ਨੂੰ ਵੋਟ ਪਾਈ ਹੈ, ਇਹ ਸਾਡੇ ਨਾਲ ਹਮਦਰਦੀ ਕਰਦੇ ਨੇ। ਸੋ ਬੱਚੀ ਇਸ ਆਸ ਦੇ ਨਾਲ ਜਾਂਦੀ ਹੈ ਕਿ ਮੈਂ ਬੇਰੁਜ਼ਗਾਰ ਹਾਂ, ਮੇਰੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ, ਤਾਂ ਮੈਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਛੋਟਾ-ਮੋਟਾ ਰੁਜ਼ਗਾਰ ਦੇਣ 'ਚ ਮਦਦ ਕਰਨਗੇ। ਜਦੋਂ ਕੁਲਦੀਪ ਸਿੰਘ ਸੈਂਗਰ ਹੋਰਾਂ ਦੇ ਉਹ ਸੰਪਰਕ ਚ ਆਉਂਦੀ ਹੈ ਤਾਂ ਸੈਂਗਰ ਹੋਰਾਂ ਦੇ ਅੰਦਰਲਾ ਜਿਹੜਾ ਇੱਕ ਕਹਿੰਦੇ ਹੁੰਦੇ ਨੇ ਸ਼ੈਤਾਨ, ਉਹ ਜਾਗ ਉੱਠਦਾ ਹੈ। ਸੈਂਗਰ ਨੂੰ ਉਹ ਆਪਣੀ ਧੀ ਵਰਗੀ ਨਹੀਂ ਲੱਗਦੀ, ਸੈਂਗਰ ਨੂੰ ਆਪਣੀ ਭੈਣ ਵਰਗੀ ਨਹੀਂ ਲੱਗਦੀ। ਸੈਂਗਰ ਨੂੰ ਲੱਗਦੀ ਹੈ ਕਿ ਗਰੀਬ ਘਰ ਦੀ ਬੱਚੀ ਹੈ, ਇਹ ਮੇਰੇ ਕੋਲ ਰੁਜ਼ਗਾਰ ਲੈਣ ਆਈ ਹੈ, ਇਹਦੀ ਇੱਜ਼ਤ ਦਾ ਮੁੱਲ ਤਾਂ ਇੱਕ ਥੱਬੀ ਪੱਠਿਆਂ ਦੀ ਹੈ, ਇਹਦੀ ਇੱਜ਼ਤ ਕਿਹੜੀ ਇੱਜ਼ਤ ਹੁੰਦੀ ਹੈ? ਸੋ ਉਸ ਬੱਚੀ ਦੇ ਨਾਲ ਬਲਾਤਕਾਰ ਹੁੰਦਾ ਹੈ। ਉਸ ਬੱਚੀ ਨਾਲ ਬਲਾਤਕਾਰ ਤੋਂ ਬਾਅਦ ਸੈਂਗਰ ਦੇ ਗੁੰਡੇ ਸਮੂਹਕ ਬਲਾਤਕਾਰ ਕਰਦੇ ਨੇ। ਤੇ ਇਸ ਗੱਲ ਦਾ ਥ੍ਰੈਟ ਦਿੱਤਾ ਜਾਂਦਾ ਹੈ ਕਿ ਜੇ ਇਹ ਗੱਲ ਤੂੰ ਬਾਹਰ ਜਾ ਕੇ ਕੀਤੀ, ਤੈਨੂੰ ਤਾਂ ਤੇਰੇ ਪਰਿਵਾਰ ਨੂੰ ਖਤਮ ਕਰਤਾ ਜਾਏਗਾ।
ਇਹ ਗੱਲ 2017 ਦੀ ਹੈ। ਇੱਕ ਨਾਬਾਲਗ ਬੱਚੀ ਦੇ ਨਾਲ ਇਸ ਤਰ੍ਹਾਂ ਦਾ ਇੱਕ ਜ਼ਿੰਮੇਵਾਰ ਵਿਅਕਤੀ ਨੇ ਦੁਰਵਿਵਹਾਰ ਕੀਤਾ। ਉਹ ਬਾਹੂਬਲੀ ਹੈ, ਉਹ ਸ਼ਕਤੀਸ਼ਾਲੀ ਹੈ, ਉਹਨਾਂ ਦੇ ਡਬਲ ਇੰਜਣ ਦੀ ਸਰਕਾਰ ਕੁਝ ਵੀ ਕਰ ਸਕਦੀ ਹੈ। ਇਸ ਸਾਰੇ ਵਰਤਾਰੇ ਦੇ ਵਿੱਚ ਉਹ ਕੁੜੀ ਹਾਲ ਪਾ ਰਹਿ ਪਾਉਂਦੀ ਹੈ। ਉਹਦਾ ਬਾਪ ਇਸ ਲਈ ਥਾਣੇ ਜਾਂਦਾ ਹੈ ਕਿ ਮੇਰੀ ਧੀ ਦੇ ਨਾਲ ਇਹ ਦੁਸ਼ਕਰਮ ਹੋਇਆ ਹੈ ਔਰ ਉਹਦੀ ਕੋਈ FIR ਦਰਜ ਨਹੀਂ ਹੋ ਰਹੀ। ਸਵਾਲ ਇਹ ਹੈ ਕਿ ਉਹਦੀ ਸੁਣੀ ਨਹੀਂ ਜਾਂਦੀ। ਲੋਕ ਉਸ ਉਨਾਵ ਕੇਸ ਦੇ ਨਾਲੇ 2017 ਚ ਜਾਣਿਆ ਗਿਆ। ਲੋਕ ਜੰਤਰ ਮੰਤਰ ਤੇ ਇਕੱਠੇ ਹੁੰਦੇ ਨੇ, ਦੁਨੀਆ ਭਰ ਵਿੱਚ ਇਹ ਕੇਸ ਚਰਚਾ ਚ ਆਉਂਦਾ ਹੈ। ਮਜਬੂਰੀ ਵਸ ਇਹ ਕੇਸ ਦਾ ਜਿਹੜਾ ਹੈ ਉਹ ਰਜਿਸਟਰ ਕਰਨਾ ਪੈਂਦਾ ਹੈ। ਹੁਣ ਕੀ ਹੁੰਦਾ ਹੈ ਕਿ 2019 ਦੇ ਵਿੱਚ ਸੈਂਗਰ ਤੇ ਇਹ ਧਾਰਾਵਾਂ ਲੱਗ ਜਾਂਦੀਆਂ ਨੇ ਜਿਹਦੇ ਵਿੱਚ ਪੌਕਸੋ ਵੀ ਹੈ। ਨਾਬਾਲਗ ਬੱਚੀ ਦੇ ਨਾਲ ਦੁਰਵਿਵਹਾਰ ਕਰਨਾ, ਇੱਕ ਜ਼ਿੰਮੇਵਾਰ ਅਹੁਦੇ ਤੇ ਕੰਮ ਕਰਦਿਆਂ ਵਿਅਕਤੀ ਵੱਲੋਂ ਕਰਨਾ, ਇਸ ਕਰਕੇ ਉਹਨੂੰ ਉਮਰ ਕੈਦ ਹੁੰਦੀ ਹੈ। ਇਸ ਸਾਰੇ ਵਰਤਾਰੇ ਵਿੱਚ ਸਾਡੀਆਂ ਅਦਾਲਤਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਨਾ, ਉਹ ਬੜੀ ਸ਼ਰਮਨਾਕ ਰਹੀ ਹੈ। ਉਹ ਸ਼ਰਮਨਾਕ ਇਸ ਹੱਦ ਤੱਕ ਰਹੀ ਹੈ ਕਿ ਗਰੀਬ ਵਿਅਕਤੀ ਜਦੋਂ ਕਿਸੇ ਬਾਹੂਬਲੀ ਦੇ ਖਿਲਾਫ ਲੜਦਾ ਹੈ ਤਾਂ ਉਹਨੂੰ ਆਪਣੀ ਜਾਨ ਦੀ ਆਹੂਤੀ ਦੇਣੀ ਪੈਂਦੀ ਹੈ। ਇਹ ਕੁਝ ਇਸ ਕੇਸ ਵਿੱਚ ਵੀ ਹੋਇਆ। 2020 ਦੇ ਵਿੱਚ ਜਦੋਂ ਸੈਂਗਰ ਨੂੰ ਸਜ਼ਾ ਹੋ ਚੁੱਕੀ ਹੈ ਤਾਂ ਸੈਂਗਰ ਆਪਣਾ ਪ੍ਰਭਾਵ ਵਰਤ ਕੇ ਇਸ ਬੱਚੀ ਦੇ ਬਾਪ ਨੂੰ ਝੂਠੇ ਮੁਕੱਦਮੇ 'ਚ ਫਸਾਉਂਦਾ ਹੈ। ਥਾਣੇ 'ਚ ਜਾ ਕੇ ਉਹਦੀ ਕੁੱਟਮਾਰ ਹੁੰਦੀ ਹੈ, ਕੁੱਟਮਾਰ ਦੌਰਾਨ ਉਹਦੀ ਮੌਤ ਹੋ ਜਾਂਦੀ ਹੈ। ਮਤਲਬ ਇਹ ਹੈ ਕਿ ਛੋਟਾ ਜਿਹਾ ਰੁਜ਼ਗਾਰ ਮੰਗਣ ਦੀ ਭੁੱਲ ਕਰਨ ਵਾਲੀ ਇਹ ਬੱਚੀ ਜਿਹੜੀ ਹੈ, ਜਿੱਥੇ ਆਪਣਾ ਖੁੱਸਿਆ ਹੋਇਆ ਸਰੀਰ ਲੈ ਕੇ ਵਾਪਸ ਪਰਤਦੀ ਹੈ, ਉੱਥੇ ਇਸ ਕੇਸ ਵਿੱਚ ਇਨਸਾਫ ਮੰਗਣ ਦੀ ਗਲਤੀ ਕਰਨ ਦੇ ਬਦਲੇ ਉਸ ਬੱਚੀ ਦੇ ਬਾਪ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈਂਦੇ ਨੇ। ਗੱਲ ਇੱਥੇ ਹੀ ਨਹੀਂ ਰੁਕਦੀ। ਫਿਰ ਥ੍ਰੈਟ ਕੀਤਾ ਜਾਂਦਾ ਹੈ ਕਿ ਸਾਰਾ ਪਰਿਵਾਰ ਮਾਰਤਾ ਜਾਏਗਾ। ਇਸ ਸਮੇਂ ਦੌਰਾਨ ਕੁਝ ਸਮਾਜ ਸੇਵੀ ਕਾਰਕੁਨ ਲੋਕ ਉਹਨਾਂ ਨਾਲ ਜੁੜਦੇ ਨੇ ਤੇ ਇਸ ਬੱਚੀ ਨੂੰ ਸਮੇਤ ਪਰਿਵਾਰ ਜਿਹੜਾ ਆ, ਮਾਂ ਦੇ ਨਾਲ, ਬਾਪ ਦੀ ਮੌਤ ਹੋ ਚੁੱਕੀ ਆ, ਦਿੱਲੀ 'ਚ ਕਿਸੇ ਅਗਿਆਤ ਥਾਂ ਤੇ ਸ਼ਿਫਟ ਕਰਤਾ ਜਾਂਦਾ। ਕੇਸ ਕਿਉਂਕਿ CBI ਦੇ ਕੋਲ ਹੈ ਤੇ CBI ਇਹਦੀ ਸੁਰੱਖਿਆ ਲਈ ਫੋਰਸਸ ਜਿਹੜੀ ਹੈ ਉਹ ਤਾਇਨਾਤ ਕਰਦੀ ਹੈ। ਇਨ ਬਿਟਵੀਨ ਇੱਕ ਦਿਨ ਇਹ ਰਾਏਬਰੇਲੀ ਨੂੰ ਜਾ ਰਹੀ ਹੈ। ਰਾਏਬਰੇਲੀ ਨੂੰ ਜਾਂਦਿਆਂ ਰਸਤੇ ਵਿੱਚ ਜਿਸ ਕਾਰ 'ਚ ਇਹ ਜਾ ਰਹੀ ਹੈ, ਉਹ ਕਾਰ ਇੱਕ ਵਕੀਲ ਦੀ ਹੈ, ਜਿਹੜਾ ਵਕੀਲ ਇਹਨਾਂ ਦੇ ਪਿੰਡ ਦਾ, ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ। ਉਸ ਕਾਰ 'ਚ ਇਹ ਬੱਚੀ ਹੈ, ਵਕੀਲ ਹੈ, ਨਾਲ ਇਹਦੀ ਇੱਕ ਚਾਚੀ ਹੈ ਤੇ ਨਾਲ ਇੱਕ ਇਹਦੀ ਮਾਸੀ ਹੈ। ਚਾਰ ਜਾਣੇ ਉਸ ਕਾਰ 'ਚ ਜਾ ਰਹੇ ਨੇ ਤੇ ਉਸ ਕਾਰ ਨੂੰ ਇੱਕ ਟਰੱਕ ਦੋ ਵਾਰੀ ਹਿੱਟ ਕਰਦਾ ਹੈ। ਦੋ ਵਾਰੀ ਹਿੱਟ ਕਰਨ ਦੇ ਨਾਲ ਕਾਰ 'ਚ ਬੈਠੇ ਜਿਹੜੇ ਚਾਰ ਨੇ, ਉਹਨਾਂ 'ਚੋਂ ਦੋ ਜਣੇ ਥਾਂ ਤੇ ਮਰ ਜਾਂਦੇ ਨੇ। ਇਹਦੀ ਚਾਚੀ ਤੇ ਇਹਦੀ ਮਾਸੀ ਜਿਹੜੀ ਹੈ, ਉਹ ਉਸ ਸੜਕ ਹਾਦਸੇ ਵਿੱਚ ਮਾਰੇ ਜਾਂਦੇ ਨੇ।
ਜੀ ਜੀ
ਇਹ ਕੁੜੀ ਤੇ ਇਹਦੇ ਵਕੀਲ ਜਿਹੜੇ ਨੇ, ਉਹ ਜ਼ਖਮੀ ਹੋ ਜਾਂਦੇ ਨੇ ਤੇ ਇਹ ਕੁੜੀ 6 ਮਹੀਨੇ ਹਸਪੀਟਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਹੈ। ਹੁਣ 6 ਮਹੀਨੇ ਜ਼ਿੰਦਗੀ ਮੌਤ ਦੀ ਲੜਾਈ ਲੜਨ ਵਾਲੀ ਕੁੜੀ ਕਈ ਵਾਰੀ ਸੋਚਦੀ ਹੈ ਕਿ ਰੁਜ਼ਗਾਰ ਮੰਗਣਾ ਇਸ ਦੇਸ਼ ਵਿੱਚ ਕਿੱਡਾ ਵੱਡਾ ਗੁਨਾਹ ਹੈ। ਜਿਸ ਵਿਅਕਤੀ ਨੂੰ ਤੁਸੀਂ ਵੋਟਾਂ ਪਾ ਕੇ ਆਪਣਾ ਲੀਡਰ ਚੁਣ ਲਿਆ, ਉਹ ਵਿਅਕਤੀ ਜਦੋਂ ਜਿੱਤ ਜਾਂਦਾ ਹੈ, ਉਹਦੇ ਘਰ, ਉਹਦੇ ਦਰ ਤੇ, ਉਹਦੇ ਆਫਿਸ ਵਿੱਚ ਕਿਸੇ ਵੀ ਕੰਮ ਦੀ ਦਾਦ ਫਰਿਆਦ ਲੈ ਕੇ ਜਾਣਾ ਕਿੱਡਾ ਵੱਡਾ ਗੁਨਾਹ ਹੈ। ਉਹ ਵੈਂਟੀਲੇਟਰ ਤੇ ਵੀ ਹੈ ਇਸ ਸਮੇਂ ਦੌਰਾਨ। ਉਹ ਇਹ ਕੇਸ ਜਿਹੜਾ, ਇਹ ਵੀ ਜਿਹੜਾ ਹੈ ਅਦਾਲਤ ਵਿੱਚ ਚੱਲਦਾ ਹੈ, ਇਸ ਕੇਸ ਬਾਰੇ ਕੋਈ ਸੁਣਵਾਈ ਨਹੀਂ ਹੋਈ। ਇਹਨੂੰ ਇੱਕ ਸਧਾਰਨ ਐਕਸੀਡੈਂਟ ਆਖ ਲਿਆ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਦੋ ਜੱਜਾਂ ਦਾ ਬੈਂਚ, ਜਿਹੜਾ ਦਿੱਲੀ ਹਾਈ ਕੋਰਟ ਦਾ ਆ, ਇਹ ਫੈਸਲਾ ਸੁਣਾਉਂਦਾ ਹੈ ਕਿ ਕਿਉਂਕਿ ਜਿਹੜਾ ਐਮਐਲਏ ਆ, ਇਹ 1984 ਦੇ ਕਿਸੇ ਕੇਸ ਵਿੱਚ, ਸੁਪਰੀਮ ਕੋਰਟ ਦੇ ਕੇਸ ਦਾ ਰੈਫਰੈਂਸ ਦਿੱਤਾ ਉਹਨਾਂ ਨੇ ਕਿ 1984 ਦੇ ਕਿਸੇ ਕੇਸ ਵਿੱਚ ਐਮਐਲਏ ਜਿਹੜਾ ਆ, ਉਹ ਪਬਲਿਕ ਸਰਵੈਂਟ ਨਹੀਂਗਾ। ਇਸ ਕਰਕੇ ਪਬਲਿਕ ਸਰਵੈਂਟ ਵਾਲੀਆਂ ਧਾਰਾਵਾਂ ਜਿਹੜੀਆਂ ਵਾ, ਉਹ ਕੁਲਦੀਪ ਸਿੰਘ ਸੈਂਗਰ ਤੇ ਨਹੀਂ ਲੱਗਣੀਆਂ, ਭਾਵੇਂ 2017 ਚ ਜਿਸ ਵੇਲੇ ਉਹ ਇੱਕ ਕੁਰਮ ਕਰਦਾ ਹੈ, ਉਸ ਵੇਲੇ ਉਹ ਐਮਐਲਏ ਆ। ਇਸ ਕਰਕੇ ਉਹ ਧਾਰਾਵਾਂ ਥੱਲੜੀ ਕੋਰਟ ਨੇ ਗਲਤ ਲਾ ਦਿੱਤੀਆਂ ਸੀ। ਇਸ ਕਰਕੇ ਜਿੰਨੀ ਉਹ ਸਜ਼ਾ ਭੁਗਤ ਚੁੱਕਾ ਹੈ, ਉਹ ਕਾਫੀ ਹੋ ਗਈ ਹੈ। ਹੁਣ ਤੱਕ ਉਹ 5 ਸਾਲ ਸਜ਼ਾ ਭੁਗਤ ਚੁੱਕਾ ਹੈ ਵੀ, ਇਸ ਲਈ ਇਹ ਜਿਹੜਾ ਹੁਣ ਜਿਹੜੀ ਸਜ਼ਾ ਉਹਦੀ ਬਰਖਾਸਤ ਕਰਤੀ ਗਈ ਹੈ। ਤੁਸੀਂ ਇੱਕ ਗੱਲ ਨੂੰ ਸਮਝੋ ਕਿ ਬਾਹੂਬਲੀ ਆਸਾਰਾਮ, ਬਾਹੂਬਲੀ ਸੱਚੇ ਸੌਦੇ ਵਾਲਾ ਡੇਰਾ ਸਾਧ, ਇਹ ਵੀ ਜ਼ਮਾਨਤ ਤੇ ਆਉਂਦੇ ਨੇ, ਪਰ ਸੈਂਗਰ ਹੋਰਾਂ ਦੀ ਸਜ਼ਾ ਜਿਹੜੀ ਆ ਬਰਖਾਸਤ ਹੁੰਦੀ ਹੈ। ਸੈਂਗਰ ਉੱਤੇ ਸਜ਼ਾ ਬਰਖਾਸਤ ਕਰਨ ਵੇਲੇ ਇਹ ਬੱਚੀ ਦੀ ਮੈਂ ਸਪੈਸ਼ਲ ਇੰਟਰਵਿਊ ਸੁਣ ਰਿਹਾ ਸੀ। ਇਹ ਆਖਦੀ ਹੈ ਕਿ ਜਿਸ ਵੇਲੇ ਦੋਨੇ ਜੱਜ ਇਹ ਫੈਸਲਾ ਸੁਣਾ ਰਹੇ ਸੀ, ਉਹ ਆਪਣੀਆਂ ਕੁਰਸੀਆਂ ਤੇ ਨਹੀਂ ਸੀ ਬੈਠੇ।
ਉਹ ਜਦੋਂ ਗੱਲ ਕਰ ਰਿਹਾ ਸੀ ਤੇ ਇੰਗਲਿਸ਼ ਵਿੱਚ ਗੱਲ ਕਰ ਰਿਹਾ ਸੀ। ਜੇ ਉਹ ਹਿੰਦੀ ਵਿੱਚ ਗੱਲ ਕਰਦੇ ਹੁੰਦੇ ਤਾਂ ਮੈਂ ਖੁਦ ਹੀ ਆਪਣੇ ਕੇਸ ਦੀ ਪੈਰਵਾਈ ਕਰ ਸਕਦੀ ਸੀ।
ਕਰ ਸਕਦੀ ਸੀ।
ਮੇਰੇ ਵਕੀਲ ਨੇ ਤੇ ਖਾਸ ਕਰਕੇ ਸੀਬੀਆਈ ਦੇ ਵਕੀਲ ਨੇ ਮੇਰੇ ਕੇਸ ਦੀ ਉਸ ਤਰੀਕੇ ਨਾਲ ਪੈਰਵਾਈ ਨਹੀਂ ਕੀਤੀ ਜਿਵੇਂ ਕੀਤੀ ਜਾਣੀ ਚਾਹੀਦੀ ਸੀ। ਸੋ ਇਸ ਕਰਕੇ ਉਹ ਕਹਿੰਦੀ ਹੈ ਕਿ ਮੈਨੂੰ ਅੰਗਰੇਜ਼ੀ ਨਾ ਆਉਂਦੀ ਹੋਣ ਕਰਕੇ ਮੈਂ ਬੋਲ ਨਹੀਂ ਸਕੀ ਤੇ ਮੈਨੂੰ ਉਦੋਂ ਹੀ ਪਤਾ ਲੱਗਾ ਜਦੋਂ ਜੱਜ ਸਾਹਿਬਾਨ ਨੇ ਇਹ ਕਿਹਾ ਕਿ ਕੁਲਦੀਪ ਸਿੰਘ ਸੈਂਗਰ ਇਹਦੇ ਘਰ ਦੇ 5 ਕਿਲੋਮੀਟਰ ਦੇ ਸਰਾਊਂਡਿੰਗ ਵਿੱਚ ਆ ਨਹੀਂ ਸਕੇਗਾ। ਵੀ ਉਹਨੂੰ ਮਾਫ ਤਾਂ ਕਰਤਾ, ਉਹਦੀ ਸਜ਼ਾ ਮਾਫ ਕਰਤੀ ਹੈ, ਪਰ ਨਾਲ ਉੱਤੇ ਸ਼ਰਤ ਲਾਤੀ ਹੈ ਵੀ ਜਿੱਥੇ ਰਹਿੰਦੀ ਹੈ ਉਸ ਏਰੀਏ ਦੇ 5 ਕਿਲੋਮੀਟਰ ਚੋਂ ਆ ਨਹੀਂ ਸਕੇਗਾ। ਸਵਾਲ ਇਹ ਪੈਦਾ ਹੁੰਦਾ ਹੈ ਕਿ ਕੁਲਦੀਪ ਸਿੰਘ ਸੈਂਗਰ ਨੇ ਉਹਦਾ ਬਾਪ ਆਪ ਨਹੀਂ ਮਰਵਾਇਆ, ਕੁਲਦੀਪ ਸਿੰਘ ਸੈਂਗਰ ਨੇ ਪੁਲਿਸ ਕਸਟਡੀ 'ਚ ਉਹਦਾ ਕਤਲ ਕਰਵਾਇਆ। ਕੁਲਦੀਪ ਸਿੰਘ ਸੈਂਗਰ ਨੇ ਉਹਦੀ ਚਾਚੀ ਤੇ ਉਹਦੀ ਮਾਸੀ ਆਪ ਨਹੀਂ ਮਾਰੇ, ਉਹਨੇ ਆਪਣੇ ਰਸੂਖ ਨਾਲ ਜਿਹੜੇ ਨੇ ਕਤਲ ਕਰਵਾਏ ਨੇ, ਜਿਹਦਾ ਉਹਨੂੰ ਰੋਡ ਐਕਸੀਡੈਂਟ ਵਿੱਚ ਕਨਵਰਟ ਕੀਤਾ ਗਿਆ। ਸੋ ਇਸ ਸਾਰੇ ਸੰਦਰਭ ਦੇ ਵਿੱਚ ਉਹ ਕੁੜੀ ਇਸ ਗੱਲ ਦੀ ਮੰਗ ਕਰਦੀ ਹੈ ਕਿ ਮੈਨੂੰ ਆਤਮਦਾਹ ਕਰ ਲੈਣ ਦਿਓ, ਮੇਰਾ ਹੁਣ ਜੀਣ ਦਾ ਕੋਈ ਹੱਕ ਨਹੀਂ। ਇਸ ਸਾਰੇ ਵਰਤਾਰੇ 'ਚ ਮੈਂ ਇੱਕ ਗੱਲ ਹੋਰ ਜਿਹੜੀ ਹੈ ਉਹ ਦੱਸਣੀ ਚਾਹੁੰਦਾ। ਜਿਸ ਸਮਾਜ ਵਿੱਚ ਅਸੀਂ ਰਹਿ ਰਹੇ ਹਾਂ, ਜਿਸ ਸਮਾਜ ਵਿੱਚ ਇੱਕ ਬੱਚੀ ਦੇ ਨਾਲ ਇਦਾਂ ਦਾ ਕੁਕਰਮ ਕਿਸੇ ਐਮਐਲਏ ਨੇ, ਤੇ ਐਮਐਲਏ ਵੀ ਕਿਸੇ ਰਾਸ਼ਟਰੀ ਪਾਰਟੀ ਦਾ ਜਿਹਦਾ ਸਿੱਕਾ ਸਾਰੇ ਦੇਸ਼ ਚੱਲਦਾ ਹੋਵੇ, ਉਹਦੇ ਖਿਲਾਫ ਉਹ ਲੜਦੀ ਹੋਵੇ, ਉਸ ਬੱਚੀ ਦੇ ਨਾਲ ਕੋਈ ਵਿਆਹ ਕਰਾਉਣ ਨੂੰ ਤਿਆਰ ਨਹੀਂ।
ਚੱਲਦਾ ਹੋਵੇ ਜੀ,
ਪਰ ਇੱਥੇ ਇੱਕ ਖੁਸ਼ੀ ਦੀ ਤੇ ਆਸ ਦੀ ਕਿਰਨ ਦਿਖਾਈ ਦਿੰਦੀ ਹੈ ਕਿ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਆਫਰ ਕੀਤਾ ਤੇ ਉਹਦਾ ਉਹ ਪਤੀ ਹੈ, ਉਹ ਅੱਜ ਉਹ ਕੁਝ ਦੋ ਮਾਸੂਮ ਬੱਚਿਆਂ ਦੀ ਮਾਂ ਹੈ, ਪਰ ਉਹ ਬੱਚੀ ਲੜ ਰਹੀ ਹੈ ਅੱਜ ਵੀ ਹੁਣ ਸਵਾਲ ਇਹ ਹੈ ਕਿ ਸੀਬੀਆਈ, ਜਦੋਂ ਦੋ ਜੱਜ ਅਜਿਹਾ ਫੈਸਲਾ ਸੁਣਾ ਰਹੇ ਸੀ ਤਾਂ ਸੀਬੀਆਈ ਦਾ ਵਕੀਲ ਉਸ ਵੇਲੇ ਨਹੀਂ ਬੋਲਿਆ, ਸੀਬੀਆਈ ਦੇ ਆਫੀਸਰ ਨਹੀਂ ਬੋਲੇ।
ਜੀ।
ਇਸ ਕਰਕੇ ਇਹ ਨਿਰਦੋਸ਼ ਬੱਚੀ ਇਸ ਗੱਲ ਦੀ ਦੁਹਾਈ ਪਾ ਰਹੀ ਹੈ ਕਿ ਇਹ ਜਿਹੜਾ ਵੀ ਵਰਤਾਰਾ ਮੇਰੇ ਨਾਲ ਵਾਪਰ ਰਿਹਾ ਹੈ, ਇਹ ਹਿੰਦੁਸਤਾਨ ਦੇ ਹਰ ਉਸ ਬੱਚੀ ਨਾਲ ਵਾਪਰ ਸਕਦਾ ਹੈ ਜਿਹੜੀ ਬੱਚੀ ਨੂੰ ਰੁਜ਼ਗਾਰ ਦੀ ਲੋੜ ਹੈ, ਜਿਹੜੀ ਬੱਚੀ ਨੇ 17 ਸਾਲਾਂ ਦੀ ਨੇ ਇਸ ਦੇਸ਼ ਵਿੱਚ ਜੀਣਾ। ਸੋ ਮੈਂ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਲੜ ਰਹੀ ਹਾਂ, ਮੈਂ ਇਸ ਵਿੱਚ ਆਪਣਾ ਪਰਿਵਾਰ ਬਰਬਾਦ ਕਰ ਲਿਆ। ਸੋ ਉਹ ਬੱਚੀ ਇੱਕ ਵੱਡੀ ਲੜਾਈ ਲੜ ਰਹੀ ਹੈ ਤੇ ਅੱਜ ਚੀਫ ਜਸਟਿਸ ਸੂਰਿਆਕਾਂਤ ਦੀ ਅਦਾਲਤ ਵਿੱਚ, ਜਸਟਿਸ ਜੇਕੇ ਮਹੇਸ਼ਵਰੀ ਦੀ ਅਦਾਲਤ ਵਿੱਚ ਤੇ ਜਸਟਿਸ ਮਸੀਹ ਹੋਰਾਂ ਦੀ ਅਦਾਲਤ ਵਿੱਚ ਤਿੰਨ ਜੱਜਸ ਦੀ ਬੈਂਚ ਨੇ ਇਸ ਫੈਸਲੇ ਤੇ ਸੁਣਵਾਈ ਕਰਨੀ ਹੈ ਤੇ ਜਿਹੜੀ 12 ਵਜੇ ਤੱਕ ਅਜੇ ਸਾਡੇ ਤੱਕ ਨਹੀਂ ਪਹੁੰਚੀ। ਮੈਂ ਮੰਨਦਾ ਕਿ ਜਿੱਡਾ ਵੱਡਾ ਲੋਕ ਉਭਾਰ ਇਸ ਕੇਸ ਤੇ ਖੜਾ ਹੋ ਗਿਆ ਉਸ ਬੱਚੀ ਦੇ ਨਾਲ, ਮੈਨੂੰ ਨਹੀਂ ਲੱਗਦਾ ਕਿ ਸੁਪਰੀਮ ਕੋਰਟ ਕੋਲ ਹੋਰ ਕੋਈ ਰਸਤਾ ਬਚਿਆ।
ਜੀ ਜੀ
ਉਹ ਸੈਂਗਰ ਦੀ ਸਜ਼ਾ ਬਰਖਾਸਤੀ ਵਾਲੇ ਫੈਸਲੇ ਨੂੰ ਰੱਦ ਹੀ ਕਰੇਗੀ।
ਜੀ ਬਿਲਕੁਲ। ਸਰ, ਇਸੇ ਤਰ੍ਹਾਂ ਇਸ ਕੁਲਦੀਪ ਸਿੰਘ ਸੈਂਗਰ ਦੇ ਉੱਪਰ ਦੂਸਰਾ ਕਿਹੜਾ ਮਾਮਲਾ ਹੈ ਜਿਸ ਕਰਕੇ ਉਹ ਜੇਲ੍ਹ ਵਿੱਚ ਬੰਦ ਹੈ?
ਮੈਂ ਦੱਸ ਕੇ ਹਟਿਆ ਕਿ ਕੁਲਦੀਪ ਸਿੰਘ ਸੈਂਗਰ ਨੇ ਇੱਕ ਵਾਰੀ ਨਹੀਂ, ਇੱਕ ਤੋਂ ਬਹੁਤ ਵੱਧ ਵਾਰ ਇਸ ਬੱਚੀ ਨੂੰ ਤੇ ਉਹਦੇ ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਦਿੱਤੀਆਂ। ਕੇਵਲ ਧਮਕੀਆਂ ਹੀ ਦਿੱਤੀਆਂ। ਜੇ ਮੈਂ ਕਹਾਂ ਕਿ ਪੁਲਿਸ ਕਸਟਡੀ 'ਚ ਜਦੋਂ ਇੱਕ ਝੂਠੇ ਮੁਕੱਦਮੇ ਦੇ ਵਿੱਚ ਇਸ ਨਿਰਦੋਸ਼ ਬੱਚੀ ਦੇ ਬਾਪ ਦੀ ਅਣਮਨੁੱਖੀ ਕੁੱਟਮਾਰ ਹੁੰਦੀ ਹੈ, ਉਸ ਕੁੱਟਮਾਰ ਦੇ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਮੈਂ ਇਹ ਸਮਝਦਾ ਕਿ ਇਹ ਕੇਸ ਜਿਹੜਾ ਆ, ਇਹ ਕੇਸ ਬਹੁਤ ਵੱਡਾ ਇਸ ਕੇਸ ਦਾ ਗਵਾਹ ਆ ਕਿ ਜਿਹੜੇ ਥ੍ਰੈਟ ਉਸ ਬੱਚੀ ਜਾਂ ਉਹਦੇ ਪਰਿਵਾਰ ਨੂੰ ਆ ਰਿਹਾ, ਉਹਦੀ ਕੜੀ ਦੇ ਵਿੱਚ ਉਹ ਪਰਿਵਾਰ ਦਾ ਇੱਕ ਆਪਣਾ ਮੁਖੀਆ ਜਿਹੜਾ ਆ ਉਹ ਗਵਾ ਚੁੱਕੀ ਸੋ ਜਿਹੜਾ ਦੂਸਰਾ ਕੇਸ, ਜਿਹੜਾ ਤੁਸੀਂ ਸਵਾਲ ਕੀਤਾ ਨਾ ਕਿ ਦੂਸਰਾ ਕੇਸ ਉਹਨਾਂ ਤੇ ਕਿਹੜਾ ਹੈ, 10 ਸਾਲ ਦੀ ਸਜ਼ਾ ਇਸ ਬੱਚੀ ਦੇ ਬਾਪ ਨੂੰ ਆਪਣਾ ਰਸੂਖ ਵਰਤ ਕੇ ਪੁਲਿਸ ਕਸਟਡੀ 'ਚ ਕਤਲ ਕਰਵਾ ਦੇਣ ਦੀ ਜਿਹੜੀ ਹੈ ਉਹ ਸਜ਼ਾ ਉਹਨੂੰ ਮਿਲੀ ਹੋਈ ਹੈ।
ਗਵਾ ਚੁੱਕੀ ਹੈ, ਬਿਲਕੁਲ।
ਜਿੱਦਣ ਹਾਈ ਕੋਰਟ ਨੇ ਇਹ ਫੈਸਲਾ ਦਿੱਤਾ ਕਿ ਇਹਦੀ ਸਜ਼ਾ ਬਰਖਾਸਤ ਕਰਤੀ ਜਾਂਦੀ ਹੈ, ਉਸੇ ਦਿਨ ਇਸ ਗੱਲ ਦੀ ਵੀ ਆਸ ਕੀਤੀ ਜਾ ਸਕਦੀ ਹੈ ਕਿ ਜੇ ਏਡੇ ਵੱਡੇ ਮਾਮਲੇ ਦੇ ਵਿੱਚ ਦੋ ਜੱਜ ਇਹ ਕਹਿ ਕੇ ਕਿ ਜਿਹੜੀ ਥੱਲੜੀ ਕੋਰਟ ਹੈ ਉਹਨੇ ਇਹ ਗਲਤ ਧਾਰਾਵਾਂ ਜੋੜ ਦਿੱਤੀਆਂ ਸੀਗੀਆਂ, ਐਮਐਲਏ ਪਬਲਿਕ ਸਰਵੈਂਟ ਨਹੀਂ ਹੁੰਦਾ, ਤਾਂ ਉਸ ਨੇ ਇਹ ਜਿਹੜਾ ਸਿੱਧਾ ਕਤਲ ਨਹੀਂਗਾ, ਅਸਿੱਧਾ ਕਤਲ ਹੈ, ਉਹਦੇ ਵਿੱਚ ਤਾਂ ਇਹਨੂੰ ਬਰੀ ਕਰ ਹੀ ਦੇਣਾ। ਸੋ ਇਹਦੇ ਤੋਂ ਇਹ ਲੱਗਣ ਲੱਗ ਪਿਆ ਹੈ ਕਿ ਹੁਣ ਕੁਲਦੀਪ ਸਿੰਘ ਸੈਂਗਰ ਨੂੰ ਲੰਮਾ ਸਮਾਂ ਜੇਲ੍ਹ 'ਚ ਰੱਖਿਆ ਜਾ ਨਹੀਂ ਸਕਦਾ, ਜਦ ਕਿ ਕੁਲਦੀਪ ਸਿੰਘ ਸੈਂਗਰ ਦੇ ਨਾਲ ਪੂਰੀ ਦੀ ਪੂਰੀ ਜਿਹੜੀ ਆ ਉਹਦੀ ਪੋਲੀਟੀਕਲ ਪਾਰਟੀ ਖੜੀ ਹੈ, ਉਹਦੇ ਲੋਕ ਖੜੇ ਨੇ, ਉਹਦੇ ਅੰਧ ਭਗਤ ਖੜੇ ਨੇ। ਅਜਿਹੀ ਸਥਿਤੀ ਬਣੀ ਹੋਈ ਹੈ।
ਜੀ ਬਿਲਕੁਲ। ਸਰ, ਇਸੇ ਤਰ੍ਹਾਂ ਕਿਉਂਕਿ ਉਹ ਬੀਜੇਪੀ ਦੇ ਵਿਧਾਇਕ ਨੇ ਤੇ ਇਸ ਦੇ ਚਲਦੇ ਬੀਜੇਪੀ ਜਿਹੜੀ ਹੈ ਉਹ ਉਹਨਾਂ ਦੇ ਪਿੱਠ ਤੇ ਖੜੀ ਹੈ ਜਾਂ ਫਿਰ ਜਿਹੜੇ ਦੋਸ਼ ਨੇ ਉਹ ਝੂਠੇ ਨੇ?
ਦੇਖੋ, ਇਹ ਦੋਸ਼ ਨਹੀਂ ਗੇ, ਇਹ ਹਾਈ ਕੋਰਟ ਜਿਹਨੇ ਉਹਦੀ ਸਜ਼ਾ ਬਰਖਾਸਤੀ ਕੀਤੀ ਹੈ, ਉਹਨੇ ਵੀ ਇਹ ਗੱਲ ਮੰਨ ਲਈ ਹੈ ਕਿ ਕੁਲਦੀਪ ਸਿੰਘ ਸੈਂਗਰ ਨੇ ਬਲਾਤਕਾਰ ਕੀਤਾ।
ਕੀਤਾ।
ਉਹਨੇ ਮੰਨ ਲਿਆ।
ਭਾਵੇਂ ਉਹ ਜਿਹੜੇ ਸਮੂਹਕ ਬਲਾਤਕਾਰ ਕਰਨ ਵਾਲੇ ਬਲਾਤਕਾਰੀ ਨੇ, ਉਹ ਅੱਜ ਪਿੰਡ 'ਚ ਤੁਰੇ ਫਿਰਦੇ ਨੇ, ਉਹਨਾਂ ਤੇ ਕੋਈ ਮੁਕੱਦਮਾ ਨਹੀਂ ਗਾ, ਉਹ ਆਜ਼ਾਦ ਤੁਰੇ ਫਿਰਦੇ ਆ। ਕੁਲਦੀਪ ਸਿੰਘ ਸੈਂਗਰ ਨੂੰ ਦੋਸ਼ੀ ਮੰਨਦੇ ਹੋਇਆਂ ਜਦੋਂ ਹਾਈ ਕੋਰਟ ਬਰੀ ਕਰਦੀ ਹੈ ਨਾ, ਤਾਂ ਇਹ ਕਹਿ ਕੇ ਕਰਦੀ ਹੈ ਕਿ ਇਹ 1984 ਦੇ ਕਿਸੇ ਕੇਸ ਦਾ ਰੈਫਰੈਂਸ ਦੇ ਕੇ ਕਹਿੰਦੀ ਹੈ ਕਿ ਐਮਐਲਏ ਪਬਲਿਕ ਸਰਵੈਂਟ ਨਹੀਂ ਹੁੰਦਾ।
ਜੀ ਜੀ
ਜਦ ਕਿ ਹੁਣ ਸੀਬੀਆਈ ਨੇ ਜਦੋਂ ਸੁਪਰੀਮ ਕੋਰਟ ਵਿੱਚ ਅੱਜ ਇਹਨੂੰ ਜਿਹਦਾ ਮੁਕੱਦਮਾ ਹੈ, ਅੱਜ ਇਹਨੂੰ ਚੈਲੰਜ ਕੀਤਾ ਹੈ, ਤੇ ਉਹਦੇ ਵਿੱਚ 1997 ਦਾ ਲਾਲ ਕਿਸ਼ਨ ਅਡਵਾਨੀ ਦਾ ਕੇਸ ਜਿਹੜਾ ਆ, ਉਹ ਕੋਟ ਕੀਤਾ ਹੈ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਆਖਿਆ ਹੈ ਕਿ ਕੋਈ ਐਮਐਲਏ, ਕੋਈ ਐਮਪੀ ਜਾਂ ਕੋਈ ਹੋਰ ਚੁਣਿਆ ਹੋਇਆ ਲੀਡਰ ਜਿਹੜਾ ਆ, ਉਹ ਪਬਲਿਕ ਸਰਵੈਂਟ ਹੁੰਦਾ ਹੈ। ਮਤਲਬ 84 ਦਾ ਕਿਹੜਾ ਕੇਸ ਹੈ ਉਹ ਜਿਹਦੇ ਬਿਹਾਫ ਤੇ ਉਹਨਾਂ ਨੇ ਉਹਦੀ ਸਜ਼ਾ ਮਾਫੀ ਕੀਤੀ ਹੈ, ਪਰ ਸਜ਼ਾ ਮਾਫੀ ਕਰਨ ਵੇਲੇ ਵੀ ਉਹਨਾਂ ਨੇ ਉਹਨੂੰ ਗੁਨਾਹਗਾਰ ਮੰਨਿਆ। ਉਹਨਾਂ ਕਿਹਾ ਜਿੰਨੀ ਇਹਨੂੰ ਸਜ਼ਾ ਚਾਹੀਦੀ ਸੀ, ਇਹ ਸਜ਼ਾ ਪੂਰੀ ਕਰ ਚੁੱਕਾ ਹੈ। ਹੁਣ ਆਈ ਗੱਲ ਤੁਹਾਡੇ ਵਾਲੀ। ਅੱਜ ਬੀਜੇਪੀ ਦਾ ਜਿਹੜਾ ਰਾਸ਼ਟਰੀ ਪ੍ਰਵਕਤਾ ਹੈ, ਉਹ ਉਹਨੂੰ ਡਿਫੈਂਡ ਕਰ ਰਿਹਾ ਹੈ। ਉਹ ਵੀ ਇਹ ਗੱਲ ਨਹੀਂ ਕਹਿ ਰਿਹਾ ਕਿ ਸੈਂਗਰ ਨੇ ਇਹ ਕੁਕਰਮ ਨਹੀਂ ਕੀਤਾ ਜਾਂ ਸੈਂਗਰ ਨੇ ਇਹਨੂੰ ਮਾਫ ਕਰ ਦੇਣਾ ਚਾਹੀਦਾ। ਉਹ ਕਹਿੰਦਾ ਹੈ ਕਿ ਅਸੀਂ ਸੈਂਗਰ ਨੂੰ ਗ੍ਰਿਫਤਾਰ ਕਰ ਲਿਆ, ਅਸੀਂ ਸੈਂਗਰ ਨੂੰ ਪਾਰਟੀ ਚੋਂ ਕੱਢਤਾ, ਪਰ ਸੈਂਗਰ ਆਪਣੀ ਸਜ਼ਾ ਪੂਰੀ ਕਰ ਚੁੱਕਾ ਹੈ। ਇਹ ਗੱਲ। ਹੋਰ ਭਾਜਪਾ ਦੇ ਜਿਹੜੇ ਮੰਤਰੀ ਨੇ ਉੱਤਰ ਪ੍ਰਦੇਸ਼ ਦੇ, ਉਹ ਵੱਖ-ਵੱਖ ਅੰਦਾਜ਼ਾਂ ਨਾਲ ਇਸ ਅੰਦੋਲਨ ਵਿੱਚ ਲੱਗੇ ਲੋਕਾਂ ਦੀ ਖਿੱਲੀ ਉਡਾ ਰਹੇ ਨੇ। ਦਿੱਲੀ ਤੋਂ ਲੈ ਕੇ ਵੱਖ-ਵੱਖ ਮਹਾਨਗਰਾਂ ਦੇ ਵਿੱਚ ਇਸ ਬੱਚੀ ਦੇ ਹੱਕ 'ਚ ਜਾਂ ਉਨਾਵ ਪੀੜਤਾ ਦੇ ਹੱਕ ਵਿੱਚ ਅੰਦੋਲਨ ਹੋ ਰਹੇ ਨੇ। ਇਸ ਅੰਦੋਲਨਾਂ ਦੀ ਜਿੱਥੇ ਕਿਤੇ ਵੀ ਲੜੀ ਚੱਲ ਰਹੀ ਹੈ, ਉੱਥੇ ਉੱਥੇ ਪੁਲਿਸ ਜਿਹੜੀ ਹੈ ਉਹਨਾਂ ਨੂੰ ਕਾਊਂਟਰ ਕਰ ਰਹੀ ਹੈ। ਪੁਲਿਸ ਕਿਉਂ ਕਾਊਂਟਰ ਕਰ ਰਹੀ ਹੈ? ਕਿਉਂਕਿ ਸਟੇਟ ਨਹੀਂ ਚਾਹੁੰਦੀ ਕਿ ਇਹ ਸਾਰਾ ਕੁਝ ਹੋਵੇ। ਇਹਦੇ ਨਾਲ ਹੀ ਤੁਹਾਨੂੰ ਯਾਦ ਹੋਣਾ, ਕੁਸ਼ਤੀ ਫੈਡਰੇਸ਼ਨ ਦਾ ਸਾਬਕਾ ਪ੍ਰਧਾਨ ਜਿਹੜਾ, ਉਹਨੇ ਖੁੱਲ੍ਹ ਕੇ ਆਖਿਆ ਕਿ ਮੈਂ ਕੁਲਦੀਪ ਸਿੰਘ ਸੈਂਗਰ ਦੇ ਨਾਲ ਆ। ਇਹਦਾ ਮਤਲਬ ਇਹ ਹੈ ਕਿ ਜਿਸ ਬੰਦੇ ਤੇ, ਜਿਸ ਬਾਹੂਬਲੀ ਤੇ ਆਪ ਇਹੋ ਜਿਹੇ ਮੁਕੱਦਮੇ ਚੱਲੇ, ਉਹ ਅੱਜ ਇਹੋ ਜਿਹੇ ਆਪਣੇ ਸਾਥੀ ਦੇ ਨਾਲ ਡਟ ਕੇ ਖੜ ਗਿਆ। ਕਿੱਡੀ ਬੇਸ਼ਰਮੀ ਦੀ ਗੱਲ।
ਬਿਲਕੁਲ ਬਿਲਕੁਲ।
ਇਹੋ ਜਿਹੀ ਬੇਸ਼ਰਮੀ ਦੇ ਆਲਮ ਵਿੱਚ ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਉਹ ਪੋਲੀਟੀਕਲ ਪਾਰਟੀਆਂ ਲੰਮਾ ਸਮਾਂ ਨਹੀਂ ਚੱਲ ਸਕਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਇਸ ਤਰ੍ਹਾਂ ਦਾ ਵਰਤਾਓ ਕਰਦੀਆਂ ਨੇ। ਇਹ ਤਾਂ ਉਹਨਾਂ ਲੋਕਾਂ ਦੀ ਉਹੀ ਹਮਾਇਤ ਕਰ ਸਕਦਾ ਹੈ ਜਿਹਦੇ ਘਰ ਧੀ ਨਾ ਹੋਵੇ, ਜਿਹਦੇ ਘਰ ਭੈਣ ਨਾ ਹੋਵੇ, ਜਿਹਦੇ ਘਰ ਮਾਂ ਨਾ ਹੋਵੇ, ਤੇ ਜਿਹੜਾ ਬੰਦਾ ਇਹ ਸੋਚਦਾ ਹੋਵੇ ਕਿ ਮੈਂ ਸਾਰੀ ਮੇਰੀ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਔਰਤ ਤੋਂ ਬਿਨਾਂ ਹੋਣਗੀਆਂ।
ਸੋ ਉਹ ਤਾਂ ਇਹਨਾਂ ਦੀ ਅੱਖਾਂ ਮੀਟ ਕੇ ਸਪੋਰਟ ਕਰ ਸਕਦੇ ਨੇ। ਜਿਹੜੇ ਵੀ ਲੋਕ ਜਿੰਦਾ ਦਿਲ ਨੇ, ਜਿਹੜੇ ਵੀ ਲੋਕ ਸਮਝਦਾਰ ਨੇ, ਉਹ ਤਾਂ ਇਸ ਦੇ ਵਿਰੋਧ 'ਚ ਹੀ ਬੋਲਣਗੇ ਕਿ ਕਿਸੇ ਐਮਐਲਏ ਨੂੰ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋ ਸਕਦਾ ਹੈ, ਉਹ ਕਿੰਨਾ ਵੀ ਬਾਹੂਬਲੀ ਹੋ ਸਕਦਾ ਹੈ, ਉਹਨੂੰ ਕੋਈ ਹੱਕ ਨਹੀਂ ਕਿ ਕਿਸੇ ਦੀ ਧੀ ਭੈਣ ਵੱਲ ਉਂਗਲ ਵੀ ਕਰੇ।
ਜੀ ਬਿਲਕੁਲ। ਸਰ, ਇਸ ਕੇਸ ਵਿੱਚ ਲੋਕਾਂ ਨੂੰ ਜਿਹੜੇ ਸਿੱਖਣ ਲਈ ਸਬਕ ਮਿਲਦਾ, ਉਹ ਕੀ ਹੈ?
ਦੇਖੋ, ਇਹ ਬਹੁਤ ਸਭ ਤੋਂ ਵੱਡਾ ਸਵਾਲ ਇਹ ਹੈ, ਮੈਂ ਇਹ ਮਹਿਸੂਸ ਕਰਦਾ ਕਿ ਉਸ ਬੱਚੀ ਨੇ, ਜਿਹੜੀ 17 ਸਾਲਾਂ ਦੀ ਉਮਰ ਦੀ ਬਦਕਿਸਮਤ ਉਸ ਭੇੜੀਏ ਐਮਐਲਏ ਕੋਲ ਰੁਜ਼ਗਾਰ ਦੀ ਆਸ ਲਈ ਚਲੇ ਗਈ, ਜੇ ਉਹਨੇ ਅਖਬਾਰਾਂ ਪੜ੍ਹੀਆਂ ਹੁੰਦੀਆਂ, ਜੇ ਉਹਨੇ ਪੁਰਾਣੇ ਪਾਸਟ ਵਿੱਚ ਵਾਪਰੀਆਂ ਘਟਨਾਵਾਂ ਪੜ੍ਹੀਆਂ ਹੁੰਦੀਆਂ, ਤਾਂ ਉਹਨੂੰ ਇਹ ਪਤਾ ਹੋਣਾ ਸੀ ਕਿ ਇਸ ਦੇਸ਼ ਦਾ ਜਿਹੜਾ ਹਾਕਮ ਹੈ ਨਾ, ਉਹ ਕੰਨਾਂ ਤੋਂ ਸੁਣਦਾ ਨਹੀਂ ਉਹਨੂੰ, ਅੱਖਾਂ ਤੋਂ ਦਿਸਦਾ ਨਹੀਂ ਤੇ ਜ਼ਬਾਨ ਤੋਂ ਬੋਲਦਾ ਨਹੀਂ। ਇਸ ਕਰਕੇ ਜਿਹਨੂੰ ਦਿਸਦਾ ਨਾ ਹੋਵੇ, ਬੋਲਦਾ ਨਾ ਹੋਵੇ, ਸੁਣਦਾ ਨਾ ਹੋਵੇ, ਉਹਦੇ ਤੱਕ ਕੋਈ ਫਰਿਆਦ ਲੈ ਕੇ ਨਹੀਂ ਜਾਈਦੀ। ਇੱਕ ਤਾਂ ਸਬਕ ਇਹ ਮਿਲਦਾ ਹੈ। ਦੂਸਰਾ ਸਬਕ ਇਹ ਮਿਲਦਾ ਹੈ ਕਿ ਜੇ ਸਾਰਾ ਵਰਤਾਰਾ ਹੋ ਗਿਆ, ਜਿਹਦੇ 'ਚ ਉਹਨੇ ਆਪਣੇ ਘਰ ਦੇ ਚਾਰ ਜੀ ਜਿਹੜੇ ਨੇ, ਜਿਹਦੇ ਵਿੱਚ ਬਾਪ ਹੈ, ਜਿਹਦੇ ਵਿੱਚ ਉਹਦੀ ਮਾਸੀ ਹੈ, ਜਿਹਦੇ 'ਚ ਉਹਦੀ ਚਾਚੀ ਹੈ, ਜਿਹਦੇ 'ਚ ਉਹਦਾ ਦੋਸਤ, ਉਹਦਾ ਰਿਸ਼ਤੇਦਾਰੀ 'ਚੋਂ ਲੱਗਦਾ ਭਰਾ, ਵਕੀਲ ਜਿਹੜਾ, ਉਹ ਗਵਾ ਲਏ ਨੇ। ਇੰਨਾ ਕੁਝ ਗਵਾ ਲੈਣ ਤੋਂ ਬਾਅਦ ਵੀ ਉਸ ਬੱਚੀ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਇਹਦੇ ਬਾਵਜੂਦ ਕੁਝ ਲੋਕ ਐਸੇ ਵੀ ਨੇ ਜਿਹੜੇ ਕਿਸੇ ਵੀ ਕੀਮਤ ਤੇ ਇਸ ਹਕੂਮਤ ਦੇ ਨਾਲ ਉਹਦੇ ਇਸ਼ੂ ਤੇ ਟਕਰਾਉਣ ਨੂੰ ਤਿਆਰ ਨੇ। ਅੱਜ ਜਦੋਂ ਉਹ ਇਹ ਆਖਦੀ ਹੈ ਕਿ ਮੈਨੂੰ ਜੇਲ੍ਹ 'ਚ ਸੁੱਟ ਦਿਓ, ਮੇਰੀ ਜਾਨ ਨੂੰ ਖਤਰਾ ਹੈ, ਹੁਣ ਸੈਂਗਰ ਨੇ ਮੈਨੂੰ ਮਰਵਾ ਦੇਣਾ, ਉਹ ਇਹਨੇ ਬਿਆਨ ਦਿੱਤਾ। ਉਸ ਵੇਲੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿਦਿਆਰਥੀ ਵਿਦਿਆਰਥਣਾਂ ਲਾਈਨਾਂ ਬੰਨ੍ਹ ਕੇ ਜਿਹੜੇ ਨੇ ਉਹ ਦਿੱਲੀ ਦੀਆਂ ਸੜਕਾਂ ਤੇ ਆ ਗਏ ਨੇ ਕਿ ਅਸੀਂ ਤੇਰੇ ਨਾਲ ਆ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਵੱਡੇ ਸਬਕ ਇੱਥੋਂ ਇਹ ਨਿਕਲਦੇ ਨੇ ਕਿ ਲੜਨ ਵਾਲੇ ਲੋਕ, ਹੱਕ ਸੱਚ ਦੀ ਗੱਲ ਕਰਨ ਵਾਲੇ ਲੋਕ ਜਿਹੜੇ ਨੇ, ਉਹਨਾਂ ਦੀ ਧਿਰ ਬਣਨਾ ਚਾਹੀਦਾ ਹੈ। ਤੇ ਸਾਨੂੰ ਆਪਣੇ ਘਰਾਂ 'ਚ ਬੈਠੇ ਪ੍ਰੋਗਰਾਮ ਸੁਣਦਿਆਂ ਨੂੰ ਇਹ ਗੱਲ ਦਾ ਫੈਸਲਾ ਕਰ ਲੈਣਾ ਚਾਹੀਦਾ ਕਿ ਜੇ ਅਸੀਂ ਕੁਝ ਵੀ ਨਹੀਂ ਕਰ ਸਕਦੇ ਤੇ ਅਸੀਂ ਇਸ ਪੋਸਟ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹਾਂ।
ਜੀ ਜੀ
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਿੱਖਿਆ ਇਹੋ ਹੀ ਹੈ ਕਿ ਇਸ ਜ਼ੁਲਮ ਦੇ ਖਿਲਾਫ ਜਦੋਂ ਏਡੀ ਵੱਡੀ ਲੜਾਈ ਇੱਕ ਧੀ ਲੜ ਰਹੀ ਹੈ, ਉਹਨੂੰ ਕੱਲਿਆਂ ਨਾ ਹੋਣ ਦਈਏ, ਉਹਦੇ ਨਾਲ ਧਿਰ ਬਣ ਕੇ ਖੜੀਏ।
ਖੜੀਏ, ਬਿਲਕੁਲ ਬਿਲਕੁਲ। ਸੋ ਖਬਰ ਹੋਰ ਵੀ ਹੈ ਜਿਸ ਤੇ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।